ਮੈਂ ਅੱਜ ਦੇਖੋ ਅੰਮ੍ਰਿਤਸਰ ਸ਼ਹਿਰ 'ਚ ਹੈ, ਆਹ ਵਿਚਾਰੀ ਗਰੀਬ ਮਾਤਾ ਹੈ, ਇਹਦਾ ਨੀਲਾ ਕਾਰਡ ਆ ਦੇ, ਆ ਮਾਤਾ ਦਾ ਨੀਲਾ ਕਾਰਡ ਬਣਾਇਆ।
ਮਾਤਾ ਦੇ ਅੱਗੋਂ
ਤੁਹਾਡਾ ਕਾਰਡ ਕਦੋਂ ਦਾ ਕੱਟਿਆ?
ਜਦੋਂ ਤੁਸੀਂ ਖਲੋਤੇ ਹੋ, ਜਦੋਂ ਬੈਠੇ
5 ਸਾਲ ਹੋ ਗਏ।
ਰਾਤ ਸੇ।
ਅੱਛਾ।
ਉਦੋਂ ਦਾ ਬਣਿਆ।
ਤੇ ਰੋਟੀ ਮਾਤਾ ਕਿਸ ਤਰ੍ਹਾਂ ਚੱਲਦੀ ਹੈ?
ਬਾਦਲ ਨੇ ਬਣਾਇਆ।
ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਉਹਨੂੰ ਕੱਟਤਾ। ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ।
ਇਸ ਤਰ੍ਹਾਂ ਦੇ ਬਜ਼ੁਰਗ ਕੀ ਕਰਨਗੇ, ਕਿਸ ਤਰੀਕੇ ਨਾਲ?
ਮੈਂ ਉਹੀ ਹੈਰਾਨ ਹੈ। ਮੈਂ ਆਕੀ ਤਾਂ ਤੁਹਾਡਾ ਇਹਨਾਂ ਦਾ ਵੀ ਕੱਟਤਾ, ਤੁਹਾਡਾ ਵੀ ਬਈ, ਤੁਹਾਡਾ ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ।
ਮਾਤਾ ਨੂੰ
ਕਰਨ ਵਾਸਤੇ ਆਈ ਹੈ ਕਿ
ਆ ਵੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ।
ਹਾਂਜੀ,
ਆਪ ਜਰਾ
ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। 30 30 ਰੁਪਏ, 35 35 ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ? ਆਟਾ ਲਿਆਵਾਂਗੇ ਦਾਲ। ਹਾਂਜੀ, ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ।
ਕਾਰੋਬਾਰ ਹੋਵੇ ਨਾ ਹੋਵੇ,
ਹਾਂਜੀ, ਰੋਟੀ ਤੇ ਖਾਣੀ ਹੈ ਨਾ ਅਸੀਂ ਗਰੀਬਾਂ ਨੇ।
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਤੇ। ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨ ਕੀਤਾ। ਆਹ ਹਾਲਾਤ ਬਣੇ ਪਈ ਹੈ। ਇਕੱਲੇ ਇੱਥੇ ਨਹੀਂ, ਜਿੱਥੇ ਵੀ ਮੈਂ ਜਾਣਾ, ਮੈਂ ਪਿੰਡਾਂ ਜਾਣਾ, ਮੰਡੀਆਂ ਜਾਣਾ, ਗਰੀਬ ਆਉਂਦੇ ਆ ਵਿਚਾਰੇ। ਹੁਣ ਇਹਨਾਂ ਨੂੰ ਇਹ ਦੇਖ, ਮਾਤਾ ਦੀ ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੇ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ?
ਕੀ ਲੱਗਦਾ, ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲਾਂ ਤੋਂ ਜਾਣੂ
ਮੁੱਖ ਮੰਤਰੀ ਜਮਾਂ ਹੀ ਜਨਤਾ ਤੋਂ ਬਹੁਤ ਅਲੱਗ ਹੈ। ਉਹ ਇੰਨਾ ਦੂਰ ਚਲਾ ਗਿਆ, 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਇਸ ਸੂਬੇ 'ਚ ਹੋ ਕੀ ਰਿਹਾ। ਹਾਲਾਤ ਐ ਜੇ ਵਰਗੇ ਵਿਚਾਰੇ ਗਰੀਬ। ਆਹ ਦੇਖੋ ਵਿਚਾਰਾ ਤੁਹਾਡਾ ਵੀ ਕੱਟਦਾ।
ਪੁੱਛੋ ਜੀ, ਮਾਤਾ ਨੂੰ ਪੁੱਛੋ।
ਹੁਣ ਆਪ ਵਿਚਾਰੇ ਗਰੀਬ ਆ, ਇੱਧਰ ਆਇਓ। ਤੁਹਾਡਾ ਨਾਂ ਕੀ ਹੈ ਜੀ?
ਬਸੰਤ ਸਿੰਘ।
ਬਸੰਤ ਸਿੰਘ। ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਕੁਝ ਨਹੀਂ ਆਉਂਦਾ? ਕੁਝ ਨਹੀਂ।
ਨਹੀਂ।
ਬਾਪੂ ਜੀ, ਗੁਜ਼ਾਰਾ ਕਿਵੇਂ ਹੁੰਦਾ ਫਿਰ?
ਗੁਜ਼ਾਰਾ ਫਿਰ ਦਿਹਾੜੀ ਦਾ ਪਹਿਲਾਂ ਹੀ ਹੁੰਦਾ, ਕਿਸੇ ਵੇਲੇ ਲੱਗਦੀ, ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ।
ਬਾਦਲ ਸਾਹਿਬ ਦੀ ਯਾਦ
ਮਾਤਾ, ਤੁਹਾਡਾ ਕਿਸ ਤਰ੍ਹਾਂ?
ਬਾਦਲ ਸਾਹਿਬ ਦੇ ਗੁਜ਼ਾਰੇ ਨਾਲ ਹੀ ਹੁੰਦਾ ਸੀ ਕੰਮ ਹੁਣ। ਨਹੀਂ ਉਹ ਤੇ ਉਦੋਂ ਰਾਜ ਸੀ, ਉਦੋਂ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਨਹੀਂ ਮਿਲਦੀ।
ਰਾਜ ਹੁੰਦਾ ਸੀ ਉਦੋਂ?
ਆਹ ਦੇਖੋ ਜੀ, ਤੁਹਾਡਾ ਵੀ ਕੱਟਿਆ ਹੈ।
ਸਾਡਾ ਵੀ ਉਦੋਂ
ਆਹ ਇਹਨਾਂ ਦਾ ਵੀ ਦੇਖੋ।
ਜਦੋਂ ਕਾਂਗਰਸ ਆਈ ਨਾ, ਉਦੋਂ ਸਾਡੇ ਤੇ ਕਬਜ਼ਾ ਕੀਤਾ ਕਾਂਗਰਸ ਨੇ। ਹਾਂਜੀ।
ਆ ਸਾਰੇ ਆਹ ਦੇਖੋ, ਇਹਨਾਂ ਦਾ ਵੀ ਆ ਵੀ।
ਬਾਦਲ ਸਾਹਿਬ ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ, ਪਰ ਇਹ ਗਰੀਬ ਪਰਿਵਾਰ ਸੜਕਾਂ ਤੇ ਉਤਰ ਆਏ।
ਬੇਸਿਕਲੀ ਕੀ ਹੈ ਜੀ, ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ। ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ।
ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ, ਤੁਸੀਂ ਪਿੰਡਾਂ ਚਲੇ ਜਾਓ, ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ 18,000, 20,000 ਆਏ, ਇਹ ਜਿਹੇ ਬਿੱਲ ਆਏ ਹੈ। ਸੋ ਆਹ ਸਾਰਾ ਝੂਠ ਹੈ।
ਸਾਨੂੰ 5500 ਰੁਪਏ ਆਇਆ ਜੀ।
ਹੁਣ 55 ਮਸਲਾ ਵੀ ਐਂ ਕਰਿਓ, ਮੈਨੂੰ ਇਹ ਫੋਟੋ ਕਾਪੀ ਦਿਓ ਆਪਣਾ। ਆ ਸਾਰੇ ਬੰਦੇ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਦੇ ਮਗਰ ਪੈ ਕੇ ਇਹਨਾਂ ਦਾ ਬਹਾਲ ਕਰਾਉਣੇ ਆ।
ਬਿਜਲੀ ਦਾ ਬਿੱਲ ਫ੍ਰੀ ਕਿਹਾ ਜਾਂਦਾ ਸੀ, ਹਰ ਜਗ੍ਹਾ ਬਿੱਲ ਵੀ ਆਉਂਦਾ।
ਸਿਆਸਤ ਕੀਤੀ ਜਾ ਰਹੀ ਹੈ ਇਹਨਾਂ ਕਾਰਡਾਂ ਤੇ ਵੀ।
ਮੈਂ ਤਾਂ ਨਹੀਂ, ਸਿਆਸਤ ਦੀ ਗੱਲ, ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਝ ਨਹੀਂ। ਕਹਿਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, 800 ਰੁਪਿਆ, 800 ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ।
ਮਾਨ ਸਾਹਿਬ, ਮਾਨਸਾ ਚ
ਹੁਣ ਪੈਨਸ਼ਨਾਂ ਵੀ ਕੱਟੀਆਂ, ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ। ਜਿਹੜੇ ਅਸੀਂ ਸਾਈਕਲ ਹੁਣ ਇਹ ਵੀ ਮਾਤਾ ਦੱਸਦੇ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਕੱਟ ਦਿੱਤਾ।
ਸਰ, ਮਾਨਸਾ
ਬੇਅਦਬੀ ਦੀ ਗੱਲ ਕੀਤੀ ਜਾਂਦੀ ਹੈ ਮਾਨਸਾ ਦੇ ਵਿੱਚ, ਇੱਕ ਪੁਲਿਸ
ਸੋ ਜਿਹੜਾ ਬੇਸਿਕਲੀ ਮੈਂ
ਕੱਲ ਗੁਰਦੁਆਰੇ ਚ ਵੜੀ ਪੁਲਿਸ ਜੀ, ਕੱਲ ਗੁਰਦੁਆਰੇ ਬੂਟ ਪਾ ਕੇ ਫਿਰ ਵੜ ਗਈ ਪੁਲਿਸ।
ਮੁਲਾਜ਼ਮ ਵੱਲੋਂ ਬੇਅਦਬੀ ਕਰ ਦਿੱਤੀ ਗਈ ਹੈ।
ਮਾਨਸਾ ਚ ਕੱਲ ਗੁਰਦੁਆਰੇ ਫਿਰ ਪੁਲਿਸ ਵੜ ਗਈ ਬੂਟ ਪਾ ਕੇ।
ਪੁਲਿਸ ਦੇ ਟੱਪ ਕੇ ਕੋਠਾ ਟੱਪਦੀ ਪਈ ਹੈ, ਗ੍ਰੰਥੀ ਨਾਲ ਮਾਰਕੁੱਟ ਕੀਤੀ ਜਾਂਦੀ ਹੈ।
ਜਦੋਂ ਸਰਕਾਰੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਏ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਤਾਂ ਕੀ ਉਮੀਦ ਕਰ ਸਕਦੇ ਉਹਦਾ? ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ, ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ। ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਇਹਦਾ।